ਸਤਿ ਸ਼੍ਰੀ ਅਕਾਲ ਜੀ। ਰੂਹ ਦੇ ਲਫਜ਼ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਕੱਲ੍ਹ ਆਪਾਂ ਤੁਹਾਡੇ ਨਾਲ ਸ਼ੁਰੂ ਕੀਤਾ ਸੀ ਬੇਲਿਓਂ ਨਿਕਲਦੇ ਸ਼ੇਰ ਪੁਸਤਕ ਦਾ ਅਧਿਆਇ ਉੱਨੀ, ਜੋ ਕਿ ਹਾਲੇ ਪੂਰਾ ਨਹੀਂ ਹੋਇਆ ਸੀ। ਉਸ ਦਾ ਜੋ ਭਾਗ ਬਾਕੀ ਰਹਿੰਦਾ ਹੈ, ਆਪਾਂ ਅੱਜ ਉਹ ਤੁਹਾਡੇ ਸਾਹਮਣੇ ਪੇਸ਼ ਕਰਾਂਗੇ ਤੇ ਉਸ ਨੂੰ ਸਮਾਪਤੀ ਵੱਲ ਲੈ ਕੇ ਜਾਵਾਂਗੇ। ਸ਼ੁਰੂ ਕਰਦੇ ਹਾਂ ਜੀ। ਵਹੀਰ ਨੂੰ ਘੋੜੇ ਪੁਚਾ ਕੇ ਤੇਜ਼ੀ ਨਾਲ ਅੱਗੇ ਤੋਰੋ ਸਿੰਘੋ। ਅਬਦਾਲੀ ਇਹ ਹਤਕ ਬਹੁਤੀ ਦੇਰ ਬਰਦਾਸ਼ਤ ਨਹੀਂ ਕਰ ਸਕੇਗਾ। ਸਰਦਾਰ ਚੜ੍ਹਤ ਸਿੰਘ ਨੇ ਸਿੰਘਾਂ ਨੂੰ ਹੋਰ ਫੁਰਤੀ ਕਰਨ ਲਈ ਕਿਹਾ। ਸਰਦਾਰ ਨੂੰ ਪਤਾ ਸੀ ਕਿ ਅਬਦਾਲੀ ਲਈ ਇਹ ਵੱਡੀ ਨਮੋਸ਼ੀ ਵਾਲੀ ਗੱਲ ਸੀ ਕਿ ਮੁੱਠੀ ਭਰ ਲੋਕ ਉਸ ਦੀਆਂ ਲੱਖਾਂ ਫੌਜਾਂ ਦੇ ਨੱਕ ਵਿੱਚ ਦਮ ਕਰ ਰਹੇ ਸਨ। ਉਹੀ ਹੋਇਆ। ਬਾਰਾਂ-ਬਾਰਾਂ ਹਜ਼ਾਰ ਦੇ ਚਾਰ ਤੁੰਮਣ ਲੈ ਕੇ ਹਾਥੀ ਉੱਤੇ ਸਵਾਰ ਅਬਦਾਲੀ ਅੱਗੇ ਵਧਿਆ। ਅਠਤਾਲੀ ਹਜ਼ਾਰ ਫੌਜ ਸਿੰਘਾਂ ਵੱਲ ਵਧ ਰਹੀ ਸੀ। ਸਰਦਾਰ ਨੇ ਸਿੰਘਾਂ ਨੂੰ ਮੁੜ ਕਤਾਰ ਕਰੜੀ ਕਰਨ ਲਈ ਕਿਹਾ, ਪਰ ਐਤਕੀਂ ਉਹ ਜਾਣਦਾ ਸੀ ਕਿ ਜੰਗ ਦਾ ਰੁਖ ਹੋਰ ਤਰ੍ਹਾਂ ਦਾ ਹੋਏਗਾ। ਤੁਸੀਂ ਤਾਂ ਕਦ ਦੇ ਅਬਦਾਲੀ ਨਾਲ ਟੱਕਰ ਲੈਣ ਨੂੰ ਫਿਰਦੇ ਸੀ, ਸੋ ਹੁਣ ਵੇਲਾ ਆ ਗਿਆ ਹੈ। ਕਿਸੇ ਸਿੰਘ ਦੇ ਇਹ ਬੋਲ ਸਰਦਾਰ ਚੜ੍ਹਤ ਸਿੰਘ ਨੂੰ ਤੀਰ ਵਾਂਗ ਵੱਜੇ। ਸਿਰਾਂ ਤੇ ਮਿਹਣੇ ਲੈਣਾ ਸੂਰਮਿਆਂ ਦਾ ਕੰਮ ਨਹੀਂ। ਸੋ ਸਰਦਾਰ ਚੜ੍ਹਤ ਸਿੰਘ ਨੇ ਫੈਸਲਾ ਕੀਤਾ ਕਿ ਉਹ ਅਬਦਾਲੀ ਵੱਲ ਵਧੇਗਾ। ਵਹੀਰ ਦੇ ਘੇਰੇ ਦੀ ਜ਼ਿੰਮੇਵਾਰੀ ਉਸਨੇ ਸਰਦਾਰ ਜੈ ਸਿੰਘ ਤੇ ਸ਼ਹੀਦਾਂ ਦੀ ਮਿਸਲ ਦੇ ਸੂਰਮਿਆਂ ਨੂੰ ਦਿੱਤੀ ਤੇ ਆਪ ਅਬਦਾਲੀ ਨਾਲ ਟੱਕਰ ਲੈਣ ਲਈ ਅੱਗੇ ਵਧਿਆ। ਕਈ ਸੂਰਮੇ ਸਿੰਘ ਸਰਦਾਰ ਦੇ ਨਾਲ ਤੁਰੇ। ਨਹੀਂ ਭਾਈ ਸਿੰਘੋ, ਵਹੀਰ ਨੂੰ ਵੱਧ ਤੋਂ ਵੱਧ ਲੜਾਕਿਆਂ ਦੀ ਲੋੜ ਹੈ। ਤੁਸੀਂ ਇੱਥੇ ਹੀ ਟਿਕੋ, ਸਰਦਾਰ ਨੇ ਉਹਨਾਂ ਨੂੰ ਵਰਜਿਆ। ਇੱਥੇ ਹੀ ਟਿਕਣਾ ਹੈ ਖਾਲਸਾ ਜੀ। ਕਾਬਲੀ ਕੁੱਤੇ ਨੂੰ ਪਾਰ ਬੁਲਾ ਕੇ ਮੁੜ ਤੁਹਾਡੇ ਨਾਲ ਵਾਪਸ ਆ ਇੱਥੇ ਹੀ ਟਿਕਣਾ ਹੈ। ਤੁਹਾਡਾ ਟੀਚਾ ਅਬਦਾਲੀ ਹੈ ਤੇ ਬਾਕੀ ਰਹਿੰਦ ਖੂੰਹਦ ਸਾਡੇ ਹਿੱਸੇ। ਅਬਦਾਲੀ ਤੱਕ ਪਹੁੰਚਣ ਲਈ ਰਹਿੰਦ ਖੂੰਹਦ ਦੀ ਸਫਾਈ ਵੀ ਕਰਨੀ ਪਵੇਗੀ। ਸੋ ਤੁਹਾਡੇ ਰਾਹ ਦੇ ਰੋੜੇ ਅਸੀਂ ਦੂਰ ਕਰਦੇ ਜਾਵਾਂਗੇ, ਇੱਕ ਸਿੰਘ ਬੋਲਿਆ ਤੇ ਸਰਦਾਰ ਚੜ੍ਹਤ ਸਿੰਘ ਮੁਸਕਰਾਉਣ ਲੱਗੇ। ਅੱਖਾਂ ਅੱਖਾਂ ਵਿੱਚ ਸਰਦਾਰ ਨੇ ਜੈ ਸਿੰਘ ਤੇ ਬਾਕੀ ਸਿੰਘਾਂ ਨੂੰ ਫਤਿਹ ਬੁਲਾਈ। ਘੋੜੇ ਨੂੰ ਅੱਡੀ ਲਾਉਂਦਿਆਂ ਜੈਕਾਰਾ ਛੱਡਿਆ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਸ਼ਹੀਦ ਭਾਈ ਸੁੱਖਾ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਚੁਣਵੇਂ ਦਸ ਕੁ ਸਿੰਘ ਅਬਦਾਲੀ ਵੱਲ ਵਧੇ। ਧੂੜ ਦੇ ਗੁਬਾਰ ਵਿੱਚ ਅਫ਼ਗਾਨ ਲਸ਼ਕਰ ਨੂੰ ਵੀ ਕੁਝ ਸਾਫ਼ ਦਿਖਾਈ ਨਾ ਦਿੱਤਾ। ਅੱਖ ਦੇ ਫੋਰ ਵਿੱਚ ਹੀ ਸਿੰਘ ਅਫ਼ਗਾਨ ਲਸ਼ਕਰ ਵਿੱਚ ਵੜ ਗਏ। ਸਿੰਘਾਂ ਦੀਆਂ ਤੇਗਾਂ ਇੰਨੀ ਤੇਜ਼ੀ ਨਾਲ ਘੁੰਮ ਰਹੀਆਂ ਸਨ ਕਿ ਹਵਾ ਵਿੱਚੋਂ ਅੰਗਾਰ ਦਿਸ ਰਹੇ ਸਨ। ਗਿਲਜਿਆਂ ਨੂੰ ਜਾਪਿਆ ਕਿ ਸਿੰਘਾਂ ਦੇ ਵੱਡੇ ਜਥੇ ਨੇ ਹਮਲਾ ਕਰ ਦਿੱਤਾ ਹੈ। ਉਹਨਾਂ ਵਾਹੋ ਦਾਹੀ ਗੋਲੀਆਂ, ਤੀਰਾਂ ਦੀ ਬੌਛਾਰ ਕਰ ਦਿੱਤੀ।
"ਸਿੰਘਾਂ ਨੇ ਮੁੜ ਹਮਲਾ ਕਰ ਦਿੱਤਾ ਹੈ, ਹਜ਼ੂਰ," ਮਹਾਵਤ ਨੇ ਅਬਦਾਲੀ ਨੂੰ ਦੱਸਿਆ। "ਮੇਰਾ ਘੋੜਾ ਮੰਗਵਾਓ।" ਅਬਦਾਲੀ ਘੋੜੇ 'ਤੇ ਸਵਾਰ ਹੋ ਗਿਆ। ਖ਼ਾਸ ਅੰਗ-ਰੱਖਿਅਕਾਂ ਦੀ ਟੋਲੀ ਉਸ ਦੇ ਦੁਆਲੇ ਸੀ। ਦਸਾਂ ਸਿੰਘਾਂ ਨੇ ਅਫ਼ਗਾਨਾਂ ਦੀਆਂ ਭੂਤਨੀਆਂ ਭੁਲਾ ਦਿੱਤੀਆਂ। ਸਰਦਾਰ ਜੰਗ ਵਿੱਚ ਪੰਜ ਘੋੜੇ ਲੈ ਕੇ ਆਇਆ ਸੀ, ਤਾਂ ਕਿ ਜੇ ਇੱਕ ਥੱਕ ਜਾਵੇ ਤਾਂ ਉਸੇ ਵੇਲੇ ਦੂਜੇ 'ਤੇ ਸਵਾਰ ਹੋਇਆ ਜਾ ਸਕੇ। ਅਬਦਾਲੀ ਦਾ ਸਿਰ ਲਾਹ ਦੇਣ ਦੀ ਚਾਅ ਨਾਲ ਸਰਦਾਰ ਚੜ੍ਹਤ ਸਿੰਘ ਕਿਸੇ ਦੇ ਰੋਕਿਆਂ ਨਹੀਂ ਰੁਕ ਰਿਹਾ ਸੀ। ਜਿੱਥੋਂ ਦੀ ਲੰਘਦਾ, ਕਾਬਲੀ ਵਿਹੜਿਆਂ ਵਿੱਚ ਸੱਥਰ ਵਿਛਾਉਂਦਾ ਜਾਂਦਾ। ਜਿਵੇਂ-ਜਿਵੇਂ ਉਸ ਦੀ ਭਾਲ ਅਬਦਾਲੀ ਲਈ ਲੰਬੀ ਹੋ ਰਹੀ ਸੀ, ਉਵੇਂ-ਉਵੇਂ ਸਰਦਾਰ ਦਾ ਰੋਹਬ ਵਧਦਾ ਜਾ ਰਿਹਾ ਸੀ। ਇੱਕੋ ਵਾਰ ਨਾਲ ਉਹ ਦੋ-ਦੋ ਪਠਾਣ ਵੱਢ ਰਿਹਾ ਸੀ। ਉਸ ਨੂੰ ਇਸ ਤਰ੍ਹਾਂ ਜਾਪ ਰਿਹਾ ਸੀ ਜਿਵੇਂ ਭਾਈ ਸੁੱਖਾ ਸਿੰਘ ਉਹਨਾਂ ਦੇ ਨਾਲ ਸਵਾਰ ਹੋਣ। ਕਿਸੇ ਐਸੀ ਹੀ ਜੰਗ ਵਿੱਚ ਉਹਨਾਂ ਦੇ ਆਦਰਸ਼ ਭਾਈ ਸੁੱਖਾ ਸਿੰਘ ਸ਼ਹੀਦ ਹੋਏ ਸਨ। ਉਹ ਹਿਸਾਬ ਵੀ ਇਹਨਾਂ ਨਾਲ ਚੁਕਤਾ ਕਰਨਾ ਹੈ। ਸਰਦਾਰ ਵਾਰ ਕਰਦਾ ਕਦੇ-ਕਦੇ ਬੋਲਦਾ, "ਧੰਨ ਧੰਨ ਭਾਈ ਸੁੱਖਾ ਸਿੰਘ।" ਕਹਿੰਦਿਆਂ ਸਰਦਾਰ ਨੇ ਪਤਾ ਨਹੀਂ ਕਿੰਨੇ ਅਫ਼ਗਾਨ ਪਾਰ ਬੁਲਾ ਦਿੱਤੇ। ਸਰਦਾਰ ਜਿੱਥੋਂ ਦੀ ਲੰਘਦਾ, ਪਿੱਛੇ ਅਫ਼ਗਾਨਾਂ ਦੀਆਂ ਵਿਚਾਲਿਓਂ ਚੀਰੀਆਂ ਲਾਸ਼ਾਂ ਦਾ ਢੇਰ ਹੁੰਦਾ ਜਾਂਦਾ। ਵਾਰ ਕਰਦੇ-ਕਰਦੇ ਤੇ ਗਿਲ੍ਹਚੀਆਂ ਦੀਆਂ ਢਾਲਾਂ 'ਤੇ ਵੱਜਦੀ ਰਹਿਣ ਕਰਕੇ ਇੱਕ ਤਾਂ ਤੇਗ ਖੁੰਢੀ ਹੋ ਗਈ ਸੀ ਤੇ ਦੂਜਾ ਸਰਦਾਰ ਦਾ ਹੱਥ ਵੀ ਥੱਕ ਗਿਆ ਸੀ। ਸਰਦਾਰ ਨੇ ਹੁਣ ਹੱਥ ਨੇਜ਼ਾ ਫੜ ਲਿਆ। ਕਈ ਪਠਾਣਾਂ ਨੂੰ ਪਰੋ ਦੇਣ ਮਗਰੋਂ ਨੇਜ਼ੇ ਦੀ ਢਾਲ ਵੀ ਟੁੱਟ ਗਈ। ਸਰਦਾਰ ਨੇ ਰਾਮਜੰਗਾ ਕੱਢਿਆ। ਹੁਣ ਤੱਕ ਸਰਦਾਰ ਦੇ ਸਰੀਰ 'ਤੇ ਕਈ ਫੱਟ ਲੱਗ ਗਏ ਸਨ। ਸਰੀਰ ਵਿੱਚੋਂ ਲਹੂ ਲਗਾਤਾਰ ਵਹਿ ਰਿਹਾ ਸੀ। ਸਰਦਾਰ ਨੇ ਰਾਮਜੰਗੇ ਨਾਲ ਪਠਾਣ ਫੁੰਡਣੇ ਸ਼ੁਰੂ ਕੀਤੇ। ਹਾਲਾਤ ਜੰਗ ਦੇ ਮੈਦਾਨ ਦੇ ਇਹ ਹੋ ਗਏ ਸਨ ਕਿ ਜਿੱਧਰ ਵੀ ਦੇਖਦੇ ਸੀ, ਚੜ੍ਹਤ ਸਿੰਘ ਉਸੇ ਪਾਸੇ ਨਜ਼ਰ ਆਉਂਦਾ ਸੀ। ਹੁਣੇ ਇੱਥੇ ਲੜ ਰਿਹਾ ਸੀ ਤਾਂ ਅਗਲੇ ਪਲ ਕਿਤੇ ਹੋਰ ਪਠਾਣਾਂ ਦੇ ਡੱਕਰੇ ਕਰ ਰਿਹਾ ਸੀ। ਪਤਾ ਲੱਗਾ ਕਿ ਘੇਰੇ ਵਾਲੀ ਕਤਾਰ ਕਮਜ਼ੋਰ ਪੈ ਰਹੀ ਹੈ ਤਾਂ ਭੱਜ ਕੇ ਉੱਧਰ ਚਲਾ ਗਿਆ। ਵਹੀਰ ਦੇ ਇੱਕ ਵੀ ਫੱਟ ਲੱਗਣ ਤੋਂ ਪਹਿਲਾਂ ਉਹ ਆਪਣੇ ਲਹੂ ਦਾ ਆਖ਼ਰੀ ਕਤਰਾ ਵੀ ਵਹਾ ਦੇਣਾ ਚਾਹੁੰਦਾ ਸੀ। ਚੜ੍ਹਤ ਸਿੰਘ ਦਾ ਘੋੜਾ ਜੰਗ ਦੇ ਮੈਦਾਨ ਵਿੱਚ ਇਸ ਤਰ੍ਹਾਂ ਭੱਜਿਆ ਫਿਰਦਾ ਸੀ, ਜਿਵੇਂ ਗੰਗੇਰੀ ਪਾਣੀ ਉੱਤੇ ਘੁੰਮਦੀ ਫਿਰਦੀ ਹੈ ਤੇ ਅੱਖ ਦੇ ਫੌਰ ਵਿੱਚ ਹੀ ਰਾਹ ਬਦਲ ਕੇ ਦੂਜੇ ਪਾਸੇ ਘੁੰਮ ਜਾਂਦੀ ਹੈ। ਅਬਦਾਲੀ ਤਾਂ ਹਾਥੀ 'ਤੇ ਕਿਤੇ ਨਜ਼ਰ ਨਹੀਂ ਆ ਰਿਹਾ ਸੀ। ਅਬਦਾਲੀ ਨੂੰ ਲੱਭਦਾ-ਲੱਭਦਾ ਸਰਦਾਰ ਮੁੜ ਅਫ਼ਗਾਨਾਂ ਦੇ ਘੇਰੇ ਵਿੱਚ ਆ ਗਿਆ। ਇੱਕ ਤਾਂ ਧੂੜ ਦਾ ਗੁਬਾਰ ਤੇ ਦੂਜਾ ਅਫ਼ਗਾਨ ਫ਼ੌਜਾਂ ਦੀ ਐਨੀ ਗਿਣਤੀ ਕਿ ਅਬਦਾਲੀ ਦਾ ਕਿਤੋਂ ਪਤਾ ਨਹੀਂ ਲੱਗ ਰਿਹਾ ਸੀ। ਪਠਾਣ ਤਾਂ ਸਰਦਾਰ ਦੇ ਰਾਮਜੰਗੇ ਤੋਂ ਬਚਦੇ ਫਿਰ ਰਹੇ ਸਨ। ਸਰਦਾਰ ਬਾਰੇ ਮਸ਼ਹੂਰ ਸੀ ਕਿ ਉਹ ਐਡਾ ਤਕੜਾ ਨਿਸ਼ਾਨਚੀ ਸੀ ਕਿ ਸਾਰਾ ਦਲ ਇੱਕ ਪਾਸੇ ਤੇ ਇਕੱਲਾ ਚੜ੍ਹਤ ਸਿੰਘ ਇੱਕ ਪਾਸੇ। ਦੁਨੀਆ ਵਿੱਚ ਸਿਰਫ਼ ਢਾਈ ਬੰਦੂਕਚੀ ਮੰਨੇ ਜਾ ਸਕਦੇ ਸਨ। ਇੱਕ ਸਰਦਾਰ ਚੜ੍ਹਤ ਸਿੰਘ, ਦੂਜਾ ਸਾਰਾ ਪੰਥ ਤੇ ਬਾਕੀ ਅੱਧੀ ਦੁਨੀਆ ਦੇ ਸਭ ਨਿਸ਼ਾਨੇਬਾਜ਼। ਸਾਰੇ ਬ੍ਰਹਿਮੰਡ ਦੇ ਨਿਸ਼ਾਨਚੀਆਂ ਦਾ ਸਰਦਾਰ ਸੀ ਚੜ੍ਹਤ ਸਿੰਘ।
ਹਾਂ, ਉਸ ਦੇ ਨਿਸ਼ਾਨੇ ਮੱਛੀਆਂ ਦੀ ਅੱਖ ਫੁੰਡਣ ਨੂੰ ਨਹੀਂ, ਸਗੋਂ ਮਗਰਮੱਛਾਂ ਦੇ ਮੱਥੇ ਪਾੜਨ ਵਾਲੇ ਸਨ। ਉਸ ਨੇ ਕਿਹੜਾ ਸਵੰਬਰਾਂ ਵਿੱਚ ਜਾ ਕੇ ਨਿਸ਼ਾਨੇ ਲਾਉਣੇ ਸਨ ਜਾਂ ਆਪਣੀ ਸਲਤਨਤ ਬਚਾਉਣ ਲਈ ਆਪਣਿਆਂ ਨਾਲ ਲੜਨਾ ਸੀ। ਉਸ ਨੇ ਤਾਂ ਅਸਲੀ ਜੰਗ ਦੇ ਮੈਦਾਨ ਵਿੱਚ ਵੱਡੇ-ਵੱਡੇ ਯੋਧਿਆਂ ਦੇ ਸਨਮੁਖ ਜੂਝਣਾ ਸੀ। ਉਹ ਵਿਦੇਸ਼ੀ ਯੋਧੇ, ਜਿਹੜੇ ਉਸ ਲੋਕਾਂ ਵੱਲ ਕਹਿਰੀ ਨਿਗਾਹ ਨਾਲ ਵੇਖਦੇ ਸਨ, ਜੋ ਉਸ ਦਾ ਦੇਸ਼ ਹੜੱਪਣ ਨੂੰ ਫਿਰਦੇ ਸਨ। ਸਰਦਾਰ ਨਾਲ ਬੰਦੂਕਾਂ ਭਰ-ਭਰ ਫੜਾਉਣ ਵਾਲੇ ਸਿੰਘ ਤਾਂ ਹੋ ਸਕਦਾ ਭਰਨੇ ਵਿੱਚ ਦੇਰੀ ਕਰ ਦਿੰਦੇ ਹੋਣ, ਪਰ ਸਰਦਾਰ ਦਾ ਇੱਕ ਵੀ ਨਿਸ਼ਾਨਾ ਟੀਚੇ ਨੂੰ ਵਿੰਨ੍ਹੇ ਬਿਨਾਂ ਖਾਲੀ ਨਹੀਂ ਜਾ ਰਿਹਾ ਸੀ। ਸਰਦਾਰ ਪਠਾਣਾਂ ਨੂੰ ਫੁੰਡ-ਫੁੰਡ ਕੇ ਖਾਲੀ ਬੰਦੂਕ ਸਿੰਘਾਂ ਨੂੰ ਫੜਾ ਰਿਹਾ ਸੀ ਤੇ ਸਿੰਘ ਸਰਦਾਰ ਨੂੰ ਭਰ-ਭਰ ਦੇ ਰਹੇ ਸਨ। ਥੋੜ੍ਹਾ ਹੋਰ ਅੱਗੇ ਪਹੁੰਚ ਕੇ ਸਰਦਾਰ ਨੇ ਸੈਂਕੜੇ ਅੰਗਰੱਖਿਅਕਾਂ ਵਿੱਚ ਘਿਰਿਆ ਹੋਇਆ ਸ਼ਾਹੀ ਲਿਬਾਸ ਵਿੱਚ ਇੱਕ ਘੋੜਸਵਾਰ ਦੇਖਿਆ। ਉਸ ਨੂੰ ਸਮਝਦਿਆਂ ਦੇਰ ਨਾ ਲੱਗੀ ਕਿ ਇਹੀ ਅਬਦਾਲੀ ਹੈ। ਸਰਦਾਰ ਨੇ ਘੋੜੇ ਨੂੰ ਅੱਡੀ ਲਾਈ ਹੀ ਸੀ ਕਿ ਮਗਰੋਂ ਇੱਕ ਸਿੰਘ ਦੀ ਆਵਾਜ਼ ਆਈ, "ਸਰਦਾਰ ਚੜ੍ਹਤ ਸਿੰਘ ਜੀ, ਅਫ਼ਗਾਨਾਂ ਨੇ ਮੂਹਰਿਓਂ ਘੇਰਾ ਤੋੜ ਦਿੱਤਾ ਹੈ ਤੇ ਭੁੱਖੇ ਬਘਿਆੜਾਂ ਵਾਂਗ ਵਹੀਰ ਉੱਤੇ ਟੁੱਟ ਕੇ ਪੈ ਗਏ ਹਨ।" ਸਰਦਾਰ ਦਾ ਮੂੰਹ ਹਜੇ ਵੀ ਅਬਦਾਲੀ ਵੱਲ ਸੀ, ਪਰ ਉਸ ਦੇ ਕੰਨ ਪਿਛਾਂਹ। ਉਸ ਨੂੰ ਵਹੀਰ ਦਾ ਕੁਰਲਾਟ ਸੁਣ ਰਿਹਾ ਸੀ। ਗੁੱਸੇ ਭਰੀਆਂ ਨਜ਼ਰਾਂ ਨਾਲ ਉਸ ਨੇ ਅਬਦਾਲੀ ਵੱਲ ਦੇਖਿਆ। "ਮਹਾਰਾਜ ਨੇ ਚਾਹਿਆ ਤਾਂ ਛੇਤੀ ਹੀ ਫੇਰ ਮਿਲਦੇ ਹਾਂ।" ਕਹਿੰਦਿਆਂ ਉਸ ਨੇ ਘੋੜਾ ਪਿਛਾਂਹ ਮੋੜਿਆ। ਅਬਦਾਲੀ ਨੇ ਉਸ ਨੂੰ ਦੇਖ ਲਿਆ ਤੇ ਘੋੜਸਵਾਰ ਉਸ ਦੇ ਮਗਰ ਦੌੜਾਏ। "ਛੇਤੀ ਨਾਲ ਜਾਓ ਤੇ ਦੇਖੋ ਕਿ ਕੌਣ ਸੂਰਮਾ ਸੀ ਇਹ ਜੋ ਅਫ਼ਗਾਨ ਲਸ਼ਕਰ ਵਿੱਚ ਐਨਾ ਪਿੱਛੇ ਤੱਕ ਜਿਉਂਦਾ ਪਹੁੰਚ ਗਿਆ।" "ਚੜ੍ਹਤ ਸਿੰਘ ਸੀ ਜਨਾਬ, ਸ਼ੁਕਰਚੱਕੀਆ ਚੜ੍ਹਤ ਸਿੰਘ। ਯਾ ਖ਼ੁਦਾ, ਕੁਝ ਪਲਾਂ ਦੀ ਦੇਰੀ ਹੋ ਗਈ, ਨਹੀਂ ਤਾਂ ਅੱਜ ਇਹ ਸਾਡੇ ਹੱਥੋਂ ਜਿਉਂਦਾ ਵਾਪਸ ਨਹੀਂ ਜਾ ਸਕਦਾ ਸੀ। ਘੋੜਸਵਾਰ ਦੌੜਾਓ ਤੇ ਹੋ ਸਕੇ ਤਾਂ ਜਿਉਂਦਾ ਪੇਸ਼ ਕਰੋ ਮੇਰੇ ਅੱਗੇ।" ਪਰ ਇਹ ਗੱਲ ਅਬਦਾਲੀ ਨੇ ਹਵਾ ਵਿੱਚ ਹੀ ਕਰ ਦਿੱਤੀ ਸੀ। ਉਸ ਨੂੰ ਵੀ ਪਤਾ ਸੀ ਕਿ ਚੜ੍ਹਤ ਸਿੰਘ ਨੂੰ ਜਿਉਂਦਾ ਫੜ ਲੈਣਾ ਸੂਰਜ ਨੂੰ ਜੇਬ ਵਿੱਚ ਪਾ ਲੈਣ ਵਾਂਗ ਸੀ। ਤੇਜ਼ੀ ਨਾਲ ਸਰਦਾਰ ਵਹੀਰ ਕੋਲ ਪਰਤਿਆ। ਬੱਚੇ, ਬੁੱਢੇ, ਬੀਬੀਆਂ ਦਾ ਕਤਲੇਆਮ ਹੋ ਰਿਹਾ ਸੀ। ਵਹੀਰ ਅਤੇ ਸਿੰਘਾਂ ਵਿਚਾਲੇ ਹੁਣ ਅਫ਼ਗਾਨ ਟੁਕੜੀਆਂ ਆ ਲੱਥੀਆਂ ਸਨ। ਸਿੰਘ ਪਿੱਛੋਂ ਪਠਾਣਾਂ ਉੱਤੇ ਹੱਲੇ ਹੋ ਰਹੇ ਸਨ। "ਅੱਗੇ ਚੱਲੋ ਸਿੰਘੋ, ਮੂਹਰੇ ਪਹੁੰਚੋ। ਅਸੀਂ ਪਠਾਣ ਮਗਰੋਂ ਮਾਰਨੇ ਹਨ, ਵਹੀਰ ਪਹਿਲਾਂ ਬਚਾਉਣਾ ਹੈ।" ਪਹੁੰਚਦਿਆਂ ਹੀ ਸਰਦਾਰ ਬੋਲਿਆ। ਅਫ਼ਗਾਨਾਂ ਨੇ ਵਹੀਰ ਵੀ ਦੋ ਹਿੱਸਿਆਂ ਵਿੱਚ ਵੰਡ ਦਿੱਤਾ। ਅੰਨ੍ਹਾ ਕਤਲੇਆਮ ਹੋ ਰਿਹਾ ਸੀ। ਸਰਦਾਰ ਕਾਹਲੀ ਨਾਲ ਵਹੀਰ ਤੇ ਅਫ਼ਗਾਨਾਂ ਦੇ ਵਿਚਕਾਰ ਪਹੁੰਚਿਆ। ਵਹੀਰ ਨੂੰ ਪਿਛਾਂਹ ਧੱਕ ਕੇ ਸਿੰਘਾਂ ਨੇ ਅਫ਼ਗਾਨਾਂ ਨਾਲ ਟੱਕਰ ਲੈਣੀ ਸ਼ੁਰੂ ਕੀਤੀ। ਪਠਾਣਾਂ ਦੇ ਪਿੱਛੇ ਰਹਿ ਗਏ ਸੂਰਮੇ ਸਿੰਘਾਂ ਨੇ ਪਿੱਛੋਂ ਤੇਜ਼ ਹਮਲਾ ਕਰ ਦਿੱਤਾ। ਹੁਣ ਅਫ਼ਗਾਨ ਲਸ਼ਕਰ ਆਪ ਸਿੰਘਾਂ ਦੇ ਵਿਚਾਲੇ ਘਿਰ ਚੁੱਕਾ ਸੀ। ਵਹੀਰ ਨੂੰ ਥੋੜ੍ਹੀ ਸੁਰਤ ਆਉਣ 'ਤੇ ਵਹੀਰ ਵਿੱਚੋਂ ਵੀ ਕੁਝ ਭੁਝੰਗੀ ਤੇ ਬੀਬੀਆਂ, ਬਜ਼ੁਰਗ ਅਫ਼ਗਾਨਾਂ ਨੂੰ ਪੈ ਗਏ। ਘੋੜਿਆਂ ਤੋਂ ਲਾਹ ਕੇ ਸੁੱਟੇ ਜਾਂਦੇ ਪਠਾਣ ਵਹੀਰੀਆਂ ਹੱਥ ਆ ਜਾਂਦੇ ਤੇ ਉਹ ਡਾਂਗਾਂ, ਸੋਟਿਆਂ ਤੇ ਛੋਟੀਆਂ ਕਿਰਪਾਨਾਂ ਨਾਲ ਉਹਨਾਂ ਨੂੰ ਪਾਰ ਬੁਲਾ ਲੈਂਦੇ।
ਸਰਦਾਰ ਚੜ੍ਹਤ ਸਿੰਘ ਨੂੰ ਲੜਦਾ ਦੇਖ ਕੇ ਪੰਥ ਨਿਹਾਲ ਹੋ ਰਿਹਾ ਸੀ। ਕੈਸਾ ਸੂਰਮਾ ਹੈ ਇਹ, ਜਿੱਧਰ ਮੌਤ ਦੇਖਦਾ ਹੈ, ਉੱਧਰ ਨੂੰ ਹੀ ਭੱਜ ਲੈਂਦਾ ਹੈ। ਕਿਸ ਮਿੱਟੀ ਦਾ ਬਣਿਆ ਹੈ ਇਸ ਦਾ ਜੁੱਸਾ ਕਿ ਦੇਹ 'ਤੇ ਐਨੇ ਫੱਟ ਲੱਗ ਜਾਣ ਮਗਰੋਂ ਵੀ ਉਸੇ ਵੀਰਤਾ ਨਾਲ ਜੂਝ ਰਿਹਾ ਹੈ। ਅਨੰਦਪੁਰ ਦੀ ਮਿੱਟੀ ਨਾਲ, ਇੱਕ ਬਾਬੇ ਦੇ ਬੋਲਣ 'ਤੇ ਇਕਬਾਲ ਨੇ ਜਵਾਬ ਦਿੱਤਾ। ਸਾਰੇ ਥੋੜ੍ਹਾ ਮੁਸਕਾਏ। ਸੱਚਮੁੱਚ ਧੰਨ ਸਿਦਕ ਨੇ ਇਹਨਾਂ ਸਿੱਖਾਂ ਦੇ, ਜੋ ਹਜ਼ਾਰਾਂ ਮਾਰੇ ਗਿਆਂ ਦੀਆਂ ਦੇਹਾਂ 'ਤੇ ਬੈਠੇ ਵੀ ਮੁਸਕਰਾ ਰਹੇ ਹਨ। ਧੰਨ ਨੇ ਸਰਦਾਰ ਚੜ੍ਹਤ ਸਿੰਘ ਜਿਹੇ ਸੂਰੇ ਤੇ ਧੰਨ ਨੇ ਵਹੀਰ ਵਿਚਲੇ ਬਾਲ ਬੱਚੇ ਵੀ, ਜਿਹੜੇ ਕੋਈ ਆਪਾ ਧਾਪੀ ਵਿੱਚ ਕਿਧਰੇ ਦੌੜ ਨਹੀਂ ਰਹੇ, ਸਗੋਂ ਸਿੰਘਾਂ ਦੇ ਕਹਿਣੇ ਵਿੱਚ ਚੱਲ ਰਹੇ ਨੇ। ਬਾਬੇ ਭੰਗੂ ਵੱਲ ਦੇਖਦਾ ਮੈਂ ਬੋਲਿਆ। ਉਦੋਂ ਸਿੱਖਾਂ ਵਿੱਚ ਇਤਫ਼ਾਕ ਬਹੁਤ ਸੀ। ਮੁਖੀ ਸਿੰਘਾਂ ਦੀ ਸਤਬਚਨ ਆਖ ਮੰਨਦਾ ਸੀ ਸਮੂਹ ਪੰਥ। ਪੰਜਾਂ ਸਿੰਘਾਂ ਵੱਲੋਂ ਕਿਸੇ ਵੀ ਗੁਰਮਤੇ ਨੂੰ ਸੀਸ ਨਿਵਾਉਂਦਾ ਸੀ ਖਾਲਸਾ। ਕੋਈ ਸਵਾਰਥ, ਲਾਲਚ ਹੈ ਹੀ ਨਹੀਂ ਸੀ। ਜਦ-ਜਦ ਅਸੀਂ ਸਤਬਚਨ ਕਹਿਣਾ ਛੱਡਾਂਗੇ, ਖੁਆਰ ਹੋਵਾਂਗੇ। ਬਾਬਾ ਮੇਰੇ ਕੰਨੀਂ ਦੇਖਦਾ ਬੋਲਿਆ। ਸਤ ਬਚਨ ਬਾਬਾ ਜੀ। ਪਤਾ ਨਹੀਂ ਇੱਥੇ ਰਹਿਣਾ ਬਣਦਾ ਵੀ ਸੀ ਕਿ ਨਹੀਂ, ਪਰ ਮੇਰਾ ਇਹੀ ਕਹਿਣ ਨੂੰ ਚਿੱਤ ਕੀਤਾ। ਸੱਚਮੁੱਚ ਜੇ ਸਰਦਾਰ ਚੜ੍ਹਤ ਸਿੰਘ ਮੁੜ ਨਾ ਬੌੜਦਾ ਤਾਂ ਪਠਾਣਾਂ ਨੇ ਵਹੀਰ ਨੂੰ ਇੰਜ ਵੱਢਣਾ ਸੀ, ਜਿਵੇਂ ਕਿਸਾਨ ਪੱਕੀ ਫ਼ਸਲ ਵੱਢਦਾ ਹੈ। ਇੱਕ ਹੋਰ ਬਾਬਾ ਬੋਲਿਆ। ਵਹੀਰ ਹੁਣ ਸਰਦਾਰ ਦੇ ਗੁਣ ਗਾ ਰਹੀ ਸੀ ਤੇ ਨਾਲ-ਨਾਲ ਅਸੀਸਾਂ ਵੀ ਦੇ ਰਹੀ ਸੀ। ਜੇ ਤੁਸੀਂ ਸੂਰਮੇ ਦੇ ਸਰੀਰ 'ਤੇ ਲੱਗੇ ਫੱਟ ਗਿਣਨ ਬੈਠ ਜਾਓ ਤਾਂ ਤੁਹਾਨੂੰ ਸ਼ਾਇਦ ਓਨੀ ਗਿਣਤੀ ਨਾ ਆਉਂਦੀ ਹੋਵੇ, ਜਿੰਨੇ ਉਸ ਦੇ ਸਰੀਰ 'ਤੇ ਫੱਟ ਹਨ। ਗੋਲੀਆਂ, ਤੀਰਾਂ, ਤਲਵਾਰਾਂ, ਨੇਜ਼ਿਆਂ ਨਾਲ ਵਿੰਨ੍ਹੀ ਪਈ ਹੈ ਸਾਰੀ ਦੇਹ। ਭੀਮ ਸੈਨ ਵਾਂਗ ਜਿੱਧਰ ਜਾਂਦਾ ਹੈ, ਵੈਰੀਆਂ ਦੇ ਆਹੂ ਲਾਈ ਰੱਖਦਾ ਹੈ। ਕਿਹੜਾ ਭੀਮ ਸੈਨ? ਵਲ-ਛਲ ਵਰਤ ਕੇ ਜੰਗ ਕਰਦੇ ਲੋਕ ਕਦ ਸਰਦਾਰ ਚੜ੍ਹਤ ਸਿੰਘ ਦੇ ਹਾਣ ਦੇ ਹੋ ਸਕਦੇ ਹਨ? ਕੋਈ ਇੱਕ ਦੀ ਵਾਰ ਜੇ ਤੁਸੀਂ ਦੇਖਣ ਬੈਠੋ ਤਾਂ ਇੱਕ ਵੀ ਵਾਰ ਖਾਲੀ ਨਹੀਂ ਮੁੜਦਾ ਇਸ ਯੋਧੇ ਦਾ। ਤੁਸੀਂ ਪ੍ਰਯੋਜਨ ਦੇਖੋ ਖਾਲਸਾ ਜੀ, ਚੜ੍ਹਤ ਸਿੰਘ ਦਾ ਤੇ ਦੁਸ਼ਮਣ ਫੌਜਾਂ ਦਾ। ਲੜਾਈ ਦਾ ਮਕਸਦ ਦੇਖੋ ਦੋਹਾਂ ਧਿਰਾਂ ਦਾ। ਸੰਸਾਰ ਦੇ ਕਿਸੇ ਯੋਧੇ ਦੀ ਤੁਲਨਾ ਸ਼ਾਇਦ ਚੜ੍ਹਤ ਸਿੰਘ ਨਾਲ ਨਹੀਂ ਕੀਤੀ ਜਾ ਸਕਦੀ। ਇਸ ਦੀ ਜੰਗ ਧਰਮ-ਯੁੱਧ ਹੈ। ਇਹ ਕੋਈ ਰਾਜ-ਭਾਗ ਦੇ ਭੁੱਖੇ ਮੁਗ਼ਲਾਂ, ਤੁਰਕਾਂ ਜਾਂ ਜ਼ਰ-ਜੋਰੂ ਲਈ ਲੜਦੇ ਰਾਜਿਆਂ ਵਰਗਾ ਨਹੀਂ। ਇਹ ਤਾਂ ਮਨੁੱਖਤਾ ਦੇ ਭਲੇ ਲਈ ਲੜ ਰਿਹਾ ਹੈ। ਇੱਕ ਵੱਡੀ ਉਮਰ ਦਾ ਬਜ਼ੁਰਗ ਬੋਲਿਆ। ਧੰਨ ਹੈ ਚੜ੍ਹਤ ਸਿੰਘ, ਇਹ ਸਾਡਾ ਰਾਖਾ ਬਣ ਕੇ ਬੌੜਿਆ ਹੈ। ਐਸੀਆਂ ਅਸੀਸਾਂ ਤੇ ਗੁਣਗਾਨ ਤੋਂ ਬੇਖ਼ਬਰ ਸਰਦਾਰ ਧਰਮ-ਯੁੱਧ ਵਿੱਚ ਅਫ਼ਗਾਨਾਂ ਦੇ ਆਹੂ ਲਾ ਰਿਹਾ ਹੈ। ਲਹੂ ਨਾਲ ਉਸ ਦੇ ਚੋਲੇ ਦਾ ਰੰਗ ਬਦਲ ਚੁੱਕਾ ਹੈ।
ਕਿਰਪਾਨਾਂ ਦੇ ਮੁੱਠੇ ਵਿੱਚ ਹੱਥ ਸੁੱਜ ਗਿਆ ਹੈ। ਘੋੜੇ ਜ਼ਖ਼ਮੀ ਹੋ ਚੁੱਕੇ ਹਨ, ਪਰ ਸਿਦਕ, ਸਿੰਘਾਂ ਦੇ ਸਿਦਕ ਨੂੰ ਕੋਈ ਛੋਹ ਵੀ ਨਹੀਂ ਸਕਿਆ। ਜੋ ਵੀ ਸਾਡੇ ਵਿੱਚੋਂ ਜਿਉਂਦਾ ਰਹੇਗਾ, ਚੜ੍ਹਤ ਸਿੰਘ ਕਰਕੇ ਰਹੇਗਾ ਤੇ ਉਸੇ ਦਾ ਦੇਣਦਾਰ ਹੋਵੇਗਾ। ਮਹਾਰਾਜ ਕਿਰਪਾ ਕਰਨ ਤੇ ਚੜ੍ਹਤ ਸਿੰਘ ਦਾ ਪ੍ਰਤਾਪ ਹੋਰ ਵਧੇ। ਸਾਰੇ ਪੰਥ ਦਾ ਇਹੋ ਆਗੂ ਹੋਵੇ ਤੇ ਸਰਦਾਰ ਸਰਦਾਰਾਂ ਸਿਰ ਸਰਦਾਰ ਹੋਏ। ਕੋਈ ਕਹਿ ਰਿਹਾ ਹੈ ਕਿ ਇਹ ਪਾਤਸ਼ਾਹ ਬਣੇ, ਕੋਈ ਕਹਿੰਦਾ ਹੈ ਲਾਹੌਰ ਤਖ਼ਤ 'ਤੇ ਬੈਠੇ। ਕਿਧਰੋਂ ਆਵਾਜ਼ ਆ ਰਹੀ ਹੈ ਕਿ ਮੁਲਤਾਨ, ਪਿਸ਼ੌਰ ਵੀ ਇਸ ਦਾ ਸਿੱਕਾ ਚੱਲੇ। ਕੋਈ ਕਹਿੰਦਾ ਹੈ ਕਸ਼ਮੀਰ, ਕਾਬਲ ਤੀਕ ਇਸ ਦੇ ਝੰਡੇ ਝੂਲਣ। ਦਿੱਲੀ, ਦੱਖਣ, ਪਹਾੜ ਤੇ ਕੁੱਲ ਦਿਸ਼ਾਵਾਂ ਵਿੱਚ ਚੜ੍ਹਤ ਸਿੰਘ ਦਾ ਰਾਜ ਹੋਵੇ। ਚਾਰੇ ਕੁੰਟਾਂ ਵਿੱਚ ਸਰਦਾਰ ਚੜ੍ਹਤ ਸਿੰਘ ਦੀ ਜੈ ਜੈਕਾਰ ਹੋਵੇ। ਐਸੀਆਂ ਅਸੀਸਾਂ ਮਾਈਆਂ ਬੀਬੀਆਂ ਦੇ ਰਹੀਆਂ ਹਨ, ਜਿਨ੍ਹਾਂ ਦੇ ਬੱਚਿਆਂ ਦਾ ਰਾਖਾ ਬਣ ਕੇ ਚੜ੍ਹਤ ਸਿੰਘ ਸਭ ਦੇ ਹਿੱਸੇ ਦੇ ਫੱਟ ਆਪਣੇ ਸਿਰ ਲੈ ਰਿਹਾ ਹੈ। ਹੁਣ ਤਾਂ ਹਾਲਤ ਇਹ ਹੋ ਗਈ ਹੈ ਕਿ ਵਹੀਰ ਵਿੱਚ ਜਿਸ ਨੂੰ ਵੀ ਕਿਸੇ ਪਾਸਿਓਂ ਪਠਾਣਾਂ ਦੇ ਹੱਲੇ ਦਾ ਭੈਅ ਹੁੰਦਾ ਸੀ, ਉਹ ਚੜ੍ਹਤ ਸਿੰਘ ਵੱਲ ਚਲਾ ਜਾਂਦਾ ਹੈ। ਜਿੱਧਰ ਕਿਧਰੇ ਚੜ੍ਹਤ ਸਿੰਘ ਜਾਂਦਾ ਹੈ, ਵਹੀਰ ਉਸੇ ਪਾਸੇ ਜਾਂਦੀ ਹੈ। ਸ਼ਹੀਦ ਸਿੰਘ ਨਾਲ ਹਨ ਸਰਦਾਰ ਚੜ੍ਹਤ ਸਿੰਘ ਦੇ ਤੇ ਉਹ ਸਰਦਾਰ ਵੀ ਕਦੇ ਹਾਰ ਨਹੀਂ ਹੋਣ ਦੇਣਗੇ। ਤੁਸੀਂ ਦੇਖਿਓ, ਸਰਦਾਰ ਸਾਡਾ ਸਭ ਦਾ ਮੁਕਤੀਦਾਤਾ ਬਣੇਗਾ ਤੇ ਸ਼ੁਕਰਚੱਕੀਆ ਦਾ ਸਿੱਕਾ ਕਾਬਲ ਕੰਧਾਰ ਤੀਕ ਚੱਲੇਗਾ। ਇੱਕ ਬਾਬੇ ਨੇ ਭਵਿੱਖਤ ਵਾਕ ਕਹੇ ਤੇ ਵਹੀਰ ਲਗਾਤਾਰ ਜੂਝ ਰਹੇ ਸਰਦਾਰ ਚੜ੍ਹਤ ਸਿੰਘ ਲਈ ਅਰਦਾਸਾਂ ਕਰਦਾ ਰਿਹਾ। ਜਿਉਂ-ਜਿਉਂ ਬਾਬਾ ਸਾਨੂੰ ਦੱਸ ਰਿਹਾ ਹੈ ਕਿ ਕਿਵੇਂ ਵਹੀਰ ਸਰਦਾਰ ਚੜ੍ਹਤ ਸਿੰਘ ਨੂੰ ਰਾਜ ਭਾਗ ਦੀਆਂ ਅਸੀਸਾਂ ਦੇ ਰਹੀ ਹੈ, ਤਿਉਂ-ਤਿਉਂ ਮੇਰੇ ਸਾਰੇ ਪਿੰਡੇ 'ਤੇ ਲੂੰ ਕੰਡੇ ਖੜ੍ਹੇ ਹੋ ਰਹੇ ਹਨ। ਮੈਂ ਬਿੰਦ-ਬਿੰਦ ਮਗਰੋਂ ਆਪਣੀਆਂ ਬਾਹਾਂ 'ਤੇ ਹੱਥ ਫੇਰ ਰਿਹਾ ਹਾਂ। ਪਤਾ ਨਹੀਂ ਸਰਦਾਰ ਚੜ੍ਹਤ ਸਿੰਘ ਦਾ ਨਾਮ ਸੁਣਦਿਆਂ ਹੀ ਮੈਨੂੰ ਧੁਰਤੜੀ ਜਿਹੀ ਕਿਉਂ ਛਿੜ ਜਾਂਦੀ ਹੈ। ਭਾਗ ਉੱਨੀ ਦੀ ਸਮਾਪਤੀ ਹੋ ਚੁੱਕੀ ਹੈ ਜੀ। ਕੱਲ੍ਹ ਮਿਲਦੇ ਹਾਂ ਅਗਲੇ ਅਧਿਆਇ ਦੇ ਨਾਲ। ਤਦ ਤੱਕ ਲਈ ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।